ਜੂਨ ਵਿਸ਼ਵ ਵਾਤਾਵਰਣ ਦਿਵਸ, ਜੋ ਬਲਾਕ ਮਲੋਟ ਦੀ ਸਾਧ ਸੰਗਤ ਨੇ ਬੂਟੇ ਲਗਾ ਕੇ, ਪੇੜ ਲਗਾ ਕੇ ਮਨਾਇਆ ਹੈ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਨੇ ਜਦੋਂ ਇਹ ਮੁਹਿੰਮ ਸ਼ੁਰੂ ਕੀਤੀ, ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਹੁਣ ਤੱਕ ਇਸ ਮੁਹਿੰਮ ਦੇ ਤਹਿਤ 81,000 ਤੋਂ ਵੱਧ ਬੂਟੇ ਜੋ ਬਲਾਕ ਮਲੋਟ ਦੀ ਸਾਧ ਸੰਗਤ ਲਗਾ ਚੁੱਕੀ ਹੈ।
ਵਿਸ਼ਵ ਵਾਤਾਵਰਣ ਦਿਵਸ ਮੌਕੇ ਪੰਜਾਬ ਦੇ dera sacha sauda ਦੇ ਸ਼ਰਧਾਲੂਆਂ ਵੱਲੋਂ ਬਲਾਕ ਮਲੋਟ ਦੀ ਸਾਧ ਸੰਗਤ ਨੇ ਸੈਂਕੜਾ ਬੂਟੇ ਲਗਾ ਕੇ ਇਸ ਦਿਨ ਨੂੰ ਯਾਦਗਾਰ ਬਣਾਇਆ ਹੈ। ਜਾਣਕਾਰੀ ਦਿੰਦਿਆਂ 85 ਮੈਂਬਰ ਪੰਜਾਬ ਰਾਹੁਲ ਇੰਸਾ, ਰਿੰਕੂ ਇੰਸਾ, 85 ਮੈਂਬਰ ਭੈਣਾਂ ਵਿੱਚੋਂ ਸਤਵੰਤ ਕੌਰ ਇੰਸਾ ਤੇ ਮਮਤਾ ਇੰਸਾ ਨੇ ਦੱਸਿਆ ਕਿ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੁਆਰਾ ਚਲਾਏ ਗਏ 72ਵੇਂ ਮਾਨਵਤਾ ਭਲਾਈ ਕਾਰਜ ਕੁਦਰਤ ਮੁਹਿੰਮ ਤਹਿਤ ਬਲਾਕ ਮਲੋਟ ਦੀ ਸਾਧ ਸੰਗਤ ਹਰ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਬੂਟੇ ਲਗਾ ਕੇ ਵਾਤਾਵਰਣ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ ਅਤੇ ਇਸੇ ਕੜੀ ਦੇ ਤਹਿਤ ਅੱਜ ਵਿਸ਼ਵ ਵਾਤਾਵਰਣ ਦਿਵਸ ਮੌਕੇ ਵੀ ਭਿਆਨਕ ਗਰਮੀ ਦੀ ਨਾ ਪਰਵਾਹ ਕਰਦਿਆਂ ਹੋਇਆਂ MSG dera sacha sauda ਅਤੇ ਮਾਨਵਤਾ ਭਲਾਈ ਕੇਂਦਰ ਸਾਂਝਾ ਧਾਮ ਮਲੋਟ ਵਿਖੇ ਸਾਧ ਸੰਗਤ ਨੇ ਫਲ ਵਾਲੇ ਬੂਟੇ ਲਗਾ ਕੇ ਵਿਸ਼ਵ ਵਾਤਾਵਰਣ ਦਿਵਸ ਨੂੰ ਬਚਾਉਣ ਦਾ ਨਿਵੇਕਲਾ ਕਾਰਜ ਕੀਤਾ ਹੈ। ਇਹ ਬੂਟੇ ਸਾਨੂੰ ਜਿੱਥੇ ਫਲ ਦੇਣਗੇ ਅਤੇ ਉੱਥੇ ਹੀ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਨਾਲ-ਨਾਲ ਛਾਂ ਵੀ ਦੇਣਗੇ। ਉਹਨਾਂ ਨੇ ਦੱਸਿਆ ਕਿ ਜਦੋਂ ਪੂਜਨੀਕ ਗੁਰੂ ਜੀ ਨੇ ਕੁਦਰਤ ਮੁਹਿੰਮ ਦੀ ਸ਼ੁਰੂਆਤ ਕੀਤੀ, ਉਦੋਂ ਤੋਂ ਲੈ ਕੇ ਹੁਣ ਤੱਕ ਬਲਾਕ ਮਲੋਟ ਦੀ ਸਾਧ ਸੰਗਤ ਨੇ 81,000 ਤੋਂ ਵੀ ਜ਼ਿਆਦਾ ਬੂਟੇ ਲਗਾ ਦਿੱਤੇ ਹਨ ਅਤੇ ਉਹ ਬੂਟੇ ਅੱਜ ਸਾਨੂੰ ਜਿੱਥੇ ਆਕਸੀਜਨ ਪ੍ਰਦਾਨ ਕਰ ਰਹੇ ਨੇ, ਉੱਥੇ ਹੀ ਸੰਘਣੀ ਛਾਂ ਦਿੰਦੇ ਹੋਏ ਵਾਤਾਵਰਣ ਨੂੰ ਵੀ ਸ਼ੁੱਧ ਕਰਨ ਵਿੱਚ ਸਹਾਈ ਸਾਬਤ ਹੋ ਰਹੇ ਨੇ। ਉਹਨਾਂ ਨੇ ਆਖਿਆ ਕਿ ਹਰ ਸਾਲ 15 ਅਗਸਤ ਨੂੰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਪਵਿੱਤਰ ਅਵਤਾਰ ਦਿਵਸ ਦੇ ਮੌਕੇ ਦੇਸ਼ ਅਤੇ ਵਿਦੇਸ਼ਾਂ ਵਿੱਚ ਵਸਦੀ ਸਾਧ ਸੰਗਤ ਲੱਖਾਂ ਦੀ ਗਿਣਤੀ ਵਿੱਚ ਇੱਕੋ ਸਮੇਂ ਇਕੱਠੇ ਸਮੇਂ ਪੌਦੇ ਲਗਾ ਕੇ ਵਾਤਾਵਰਣ ਨੂੰ ਨਵਾਂ ਜੀਵਨ ਪ੍ਰਦਾਨ ਕਰਦੀ ਹੈ।
ਅੱਜ 5 ਜੂਨ ਵਿਸ਼ਵ ਵਾਤਾਵਰਣ ਦਿਵਸ, ਜੋ ਬਲਾਕ ਮਲੋਟ ਦੀ ਸਾਧ ਸੰਗਤ ਨੇ ਬੂਟੇ ਲਗਾ ਕੇ, ਪੇੜ ਲਗਾ ਕੇ ਮਨਾਇਆ ਹੈ। ਗੱਲ ਕਰੀਏ 2009 ਤੋਂ ਜੋ dera sacha sauda ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਨੇ ਜਦੋਂ ਇਹ ਮੁਹਿੰਮ ਸ਼ੁਰੂ ਕੀਤੀ, ਇਸ ਦਾ ਨਾਮ ਰੱਖਿਆ ਨੇਚਰ ਕੰਪੇਨ। ਇਸ ਮੁਹਿੰਮ ਦੇ ਤਹਿਤ dera sacha sauda ਦੀ ਸਾਧ ਸੰਗਤ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਸਾਧ ਜੋ ਬੂਟੇ ਲਗਾਉਂਦੀ ਹੈ, ਅਲੱਗ-ਅਲੱਗ ਥਾਵਾਂ ਤੇ ਪੇੜ ਲਗਾ ਕੇ ਉਸ ਦੀ ਸੰਭਾਲ ਕਰਦੀ ਹੈ। ਤਾਂ ਪੂਜਨੀਕ ਗੁਰੂ ਜੀ ਦੇ ਵਚਨਾਂ ਅਨੁਸਾਰ ਅੱਜ ਵੀ ਜੋ ਇਹ ਬੂਟੇ ਲਗਾਏ ਗਏ ਹੈ, ਗੁਰੂ ਜੀ ਨੇ ਦੱਸਿਆ ਕਿ ਜੋ ਵਾਤਾਵਰਨ ਦੇ ਵਿੱਚ ਦਿਨ ਬਰ ਦਿਨ ਤਾਪਮਾਨ ਵੱਧਦਾ ਜਾ ਰਿਹਾ ਹੈ, ਗਰਮੀ ਵੱਧਦੀ ਜਾ ਰਹੀ ਹੈ, ਉਸ ਨੂੰ ਵਾਤਾਵਰਨ ਨੂੰ ਸੰਭਾਲ ਦੇ ਲਈ, ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ, ਠੰਡਾ ਰੱਖਣ ਦੇ ਲਈ ਇਹ ਵੱਧ ਤੋਂ ਵੱਧ ਬੂਟੇ ਲਗਾਏ ਜਾਣੇ ਚਾਹੀਦੇ ਹੈ। ਤਾਂ ਬਲਾਕ ਮਲੋਟ ਦੀ ਸਾਧ ਸੰਗਤ ਨੇ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਹੁਣ ਤੱਕ ਇਸ ਮੁਹਿੰਮ ਦੇ ਤਹਿਤ 81,000 ਤੋਂ ਵੱਧ ਬੂਟੇ ਜੋ ਬਲਾਕ ਮਲੋਟ ਦੀ ਸਾਧ ਸੰਗਤ ਲਗਾ ਚੁੱਕੀ ਹੈ। ਪਿਛਲੇ 5 ਸਾਲਾਂ ਦੀ ਅਗਰ ਗੱਲ ਕਰੀਏ ਤਾਂ ਹੁਣ ਤੱਕ 28,731 ਬੂਟੇ ਜੋ ਬਲਾਕ ਮਲੋਟ ਦੀ ਸਾਧ ਸੰਗਤ ਵੱਲੋਂ ਲਗਾਏ ਗਏ ਹੈ। ਤਾਂ ਇਹ ਜੋ ਇਸ ਕਾਰਜ ਨੂੰ ਕਰਨ ਦੀ ਸਾਨੂੰ ਜੋ ਪ੍ਰੇਰਣਾ ਮਿਲੀ, ਉਹ ਜੋ ਇੱਕੋ ਇੱਕ ਪ੍ਰੇਰਣਾ ਸਰੋਤ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ, ਜਿਨ੍ਹਾਂ ਦੀ ਪ੍ਰੇਰਣਾ ਤੇ ਚੱਲਦੇ ਹੋਏ ਮਾਨਵਤਾ ਭਲਾਈ ਦੇ 163 ਕਾਰਜ dera sacha sauda ਦੀ ਸਾਧ ਸੰਗਤ ਲਗਾਤਾਰ ਕਰ ਰਹੀ ਹੈ।
ਤਾਂ ਵਾਕਈ ਜਿਸ ਤਰੀਕੇ ਦੀ ਡੇਰਾ ਸ਼ਰਧਾਲੂਆਂ ਵੱਲੋਂ ਇਹ ਨੇਕ ਉਪਰਾਲਾ ਵਾਤਾਵਰਣ ਬਚਾਉਣ ਨੂੰ ਲੈ ਕੇ ਕੀਤਾ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਦਿਨੀ ਭਿਆਨਕ ਗਰਮੀ ਦਾ ਕਹਿਰ ਸਾਡੇ ਉੱਤੇ ਵਰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਰਾਜਧਾਨੀ ਦਿੱਲੀ ਦੀ ਜੇਕਰ ਗੱਲ ਕਰੀਏ ਤਾਂ ਉੱਥੇ 52 ਡਿਗਰੀ ਤਾਪਮਾਨ ਚਲਿਆ ਗਿਆ ਸੀ। ਅਜਿਹੇ 'ਚ ਵਾਤਾਵਰਣ ਨੂੰ ਬਚਾਉਣ ਦੇ ਲਈ ਜੋ ਡੇਰਾ ਸ਼ਰਧਾਲੂ ਇਹ ਪਹਿਲ ਕਰ ਰਹੇ ਨੇ, ਸਮਾਜ ਦੇ ਹਰ ਇੱਕ ਨੁਮਾਇੰਦੇ ਨੂੰ ਅਤੇ ਹਰ ਇੱਕ ਘਰ ਦੇ ਮੈਂਬਰ ਨੂੰ ਰੁੱਖ ਲਗਾਉਣੇ ਹੀ ਪੈਣਗੇ ਅਗਰ ਗਲੋਬਲ ਵਾਰਮਿੰਗ ਤੋਂ ਅਸੀਂ ਨਿਜਾਤ ਪਾਉਣੀ ਹੈ। ਤਾਂ ਡੇਰਾ ਸ਼ਰਧਾਲੂਆਂ ਵੱਲੋਂ ਵਾਕਈ ਜੋ ਪਹਿਲ ਕੀਤੀ ਗਈ ਹੈ ਸ਼ਲਾਘਾਯੋਗ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਤਸਵੀਰਾਂ ਤੋਂ ਜੋ ਵੀ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਨੇ ਉਹ ਸੇਧ ਜ਼ਰੂਰ ਲੈਣਗੇ ਅਤੇ ਆਪਣੇ ਆਸ ਪੜੋਸ, ਆਪਣੇ ਜ਼ਮੀਨ, ਘਰ ਦੇ ਨਜ਼ਦੀਕ ਕਿਤੇ ਨਾ ਕਿਤੇ ਵੀ ਪੌਦੇ ਜ਼ਰੂਰ ਲਗਾਉਣਗੇ।